ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਸੋ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਹੈ, ਅ ਜਿੱਥੇ ਕਿ ਹਰ ਰੋਜ਼ ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ ਤੇ ਹੋਰ ਬੇਅੰਤ ਪ੍ਰਕਾਰ ਦੇ ਸਾਲਾਨਾ ਜੋੜ ਮੇਲੇ ਅ, ਲੱਗਦੇ ਨੇ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਟਾਈਮ ਨਿਊਜ਼ ਚੌਵੀ ਅ, ਨਿਊ ਪੰਜਾਬ ਨਿਊਜ਼ ਦੇ ਰਾਹੀਂ ਅ, ਪਿੰਡ ਠ- ਅ, ਪਿੰਡ ਢੋਟੀਆਂ, ਅ, ਬਲਾਕ ਨੌਸ਼ਹਿਰਾ ਪੰਨੂਆਂ। ਇਹ ਨਗਰ ਦੇ ਵਿੱਚ ਬਹੁਤ ਵੱਡਾ ਨਗਰ ਹੈ ਤੇ ਬਹੁਤ ਪੁਰਾਣਾ ਨਗਰ ਹੈ। ਇਸ ਨਗਰ ਦੇ ਵਿੱਚ ਬਹੁਤ ਤਰ੍ਹਾਂ ਦੇ ਅ, ਮੇਲੇ ਲੱਗਦੇ ਰਹਿੰਦੇ ਨੇ ਤੇ ਅੱਜ ਅਸੀਂ ਪਹੁੰਚੇ ਹਾਂ, ਜੰਗਲਾਂ ਦੇ ਵਿੱਚ ਮੰਗਲ ਲਾਏ ਹੋਏ ਨੇ। ਇੱਥੇ ਅ, ਪੂਰਨ ਬ੍ਰਹਮ ਗਿਆਨੀ ਸੱਚਖੰਡ ਵਾਸੀ ਬਾਬਾ ਫੱਤਾ ਜੀ, ਅ, ਜਿਨ੍ਹਾਂ ਦੇ ਤਪ ਸਥਾਨ ਗੁਰਦੁਆਰਾ ਸਾਹਿਬ ਵਿਖੇ ਅ, ਪਰਸੋਂ ਤੋਂ ਸਜਾਏ ਗਏ ਅ, ਤੇ ਇਸ ਟਾਈਮ ਅਸੀਂ ਅ, ਮੈਂਬਰ ਔਰ ਪੂਰੀ ਇਹਨਾਂ ਦੀ ਕਮੇਟੀ ਹੈ ਜੋ ਅ, ਉਹਨਾਂ ਦੇ ਵਿਚਕਾਰ ਖੜੇ ਆ ਤੇ ਉਹਨਾਂ ਤੋਂ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਇਹ ਮੇਲਾ ਕਿੰਨਾ ਕੁ ਪੁਰਾਤਨ ਸਮੇਂ ਤੋਂ ਚੱਲਿਆ ਆ ਰਿਹਾ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਇੱਥੇ ਟੀਮ ਚੌਵੀ ਨਿਊਜ਼ ਦਾ ਇੱਥੇ ਆਉਣ ਤੇ ਅਸੀਂ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਨਗਰ ਆਏ। ਜਿਵੇਂ ਕਿ ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਪਿੰਡ ਢੋਟੀਆਂ ਬਹੁਤ ਹੀ ਚੜ੍ਹਦੀ ਕਲਾ ਵਾਲਾ ਪਿੰਡ ਆ, ਇਹਨੂੰ ਕਸ਼ਮੀਰ ਦਾ ਵਰ ਦਿੱਤਾ ਗਿਆ ਆ। ਬਾਬਾ ਫੱਤਾ ਜੀ ਦਾ ਜਨਮ ਪਿੰਡ ਢੋਟੀਆਂ ਵਿੱਚ ਹੋਇਆ। ਆਪ ਭਾਗੂ ਜੀ ਦੇ ਸੁਪੁੱਤਰ ਸਨ। ਆਪ ਬਾਬਾ ਮੱਲਾ ਤੇ ਹਰੀਆ ਦੇ ਹਰੀਏ ਜੀ ਦੇ ਵੱਡੇ ਹੋਏ ਹਨ। ਆਪ ਨੇ ਇਸ ਸਥਾਨ ਦੇ ਉੱਤੇ ਬਹੁਤ ਹੀ ਪੁਰਾਤਨ ਸਮੇਂ ਤੋਂ ਭਗਤੀ ਕੀਤੀ। ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਬਾਬਾ ਜੀ ਦੇ ਕੋਲੋਂ ਵਰ ਮੰਗਦੀਆਂ ਤੇ ਉਹਨਾਂ ਦੇ ਵਰ ਪੂਰੇ ਹੁੰਦੇ। ਜਦੋਂ ਬਾਬਾ ਜੀ ਦਾ ਅੰਤਮ ਸਮਾਂ ਆਇਆ ਤੇ ਬਾਬਾ ਜੀ ਦਾ ਪਿੰਡ ਦੀ ਇਸ ਸਾਈਡ, ਪਹਾੜੀ ਵਾਲੀ ਸਾਈਡ ਅੰਤਮ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਇਹ ਸਥਾਨ ਬਾਬਾ ਫੱਤਾ ਜੀ ਦੇ ਨਾਂ ਦੇ ਨਾਲ ਮਸ਼ਹੂਰ ਹੋਇਆ। ਜਦੋਂ ਵੀ ਕੋਈ ਸੱਜ ਵਿਆਹੀ ਜੋੜੀ, ਜਦੋਂ ਵੀ ਮੁੰਡੇ ਕਿਸੇ ਦਾ ਨਵਾਂ ਵਿਆਹ ਹੁੰਦਾ ਹੈ, ਉਹ ਇੱਥੇ ਸਭ ਤੋਂ ਪਹਿਲਾਂ ਮੱਥਾ ਟੇਕਣ ਆਉਂਦੇ ਹਨ। ਉਸ ਤੋਂ ਬਾਅਦ ਵਿਆਹ ਹੋਣ ਤੋਂ ਬਾਅਦ ਵੀ ਦੋਵੇਂ ਜੀ ਜੋੜੀ ਨੂੰ ਇੱਥੇ ਮੱਥਾ ਟਿਕਾਇਆ ਜਾਂਦਾ ਹੈ। ਅੱਜ ਵੀ ਜਦੋਂ ਕਿਸੇ ਦੀ ਕੋਈ ਸੱਜਰ ਮੱਝ ਜਦੋਂ ਸੂੰਦੀ ਹੈ ਤੇ ਉਸ ਦਾ ਦੁੱਧ ਇੱਥੇ ਆ ਕੇ ਚੜਾਇਆ ਜਾਂਦਾ ਹੈ ਜੀ।
ਪਹਿਲੋਂ।
ਪਹਿਲੋਂ ਤੋਂ ਹੀ ਇਹ ਚੜ੍ਹਦਾ ਆ ਰਿਹਾ, ਜੋ ਅੱਜ ਵੀ ਪ੍ਰਚਲਿਤ ਹੈ। ਤੇ ਬਾਬਾ ਫੱਤਾ ਜੀ ਬਹੁਤ ਹੀ ਬ੍ਰਹਮ ਗਿਆਨੀ ਹੋਏ ਹਨ ਤੇ ਉਹਨਾਂ ਦਾ ਇਹ ਜੋ ਅੱਜ ਇੱਕ ਜੂਨ ਤੋਂ ਤਿੰਨ ਜੂਨ ਤੱਕ ਮੇਲਾ ਮਨਾਇਆ ਜਾਂਦਾ ਹੈ, ਸਾਡੇ ਦਾਦੇ ਪੜਦਾਦੇ ਵਿਰਸੇ ਤੋਂ ਚੱਲਦਾ ਆ ਰਿਹਾ, ਅਸੀਂ ਇਸ ਰੀਤ ਨੂੰ ਅੱਗੇ ਨਿਭਾ ਰਹੇ ਹਾਂ। ਮਹਾਰਾਜ ਕਿਰਪਾ ਕਰੇ ਕਿ ਸਦੀਆਂ ਤੱਕ ਇਦਾਂ ਹੀ ਗੁਰੂ ਨਾਨਕ ਦੇਵ ਜੀ ਦਾ ਲੰਗਰ ਚੱਲਦਾ ਰਹੇ। ਟੀਮ ਦਾ ਤੁਹਾਡਾ ਇੱਥੇ ਆਉਣ ਤੇ ਅਸੀਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ।
ਦੇਸ਼ ਵਿਦੇਸ਼ ਦੇ ਵਿੱਚੋਂ ਵੀ ਸੇਵਾ ਆ ਰਹੀ ਤੁਹਾਡੇ ਨੌਜਵਾਨਾਂ ਦੀ।
ਹਾਂਜੀ ਹਾਂਜੀ ਬਹੁਤ ਹੀ ਐਨ ਆਰ I ਵੀਰ ਸਾਡੇ ਚਾਚਾ ਸਤਿਕਾਰਯੋਗ ਭੁਪਿੰਦਰ ਸਿੰਘ ਜੀ, ਜੋ ਬਹੁਤ ਹੀ ਵੱਡਾ ਉਹਨਾਂ ਦਾ ਉਪਰਾਲਾ ਹੈ, ਉਹ ਵਾਹੇ ਵਗਾਹੇ ਇੱਥੇ ਲੱਖਾਂ ਰੁਪਈਆਂ ਦੀ ਮਦਦ ਭੇਜਦੇ ਆ ਤਾਂ ਕਿ ਇੱਥੇ ਟਾਈਲਾਂ ਦਾ ਕੰਮ, ਦਰਬਾਰ ਦਾ ਕੰਮ, ਇਮਾਰਤਾਂ ਦਾ, ਲੰਗਰ ਦਾ, ਨਾ ਕਿ ਸਿਰਫ ਸਾਡੇ ਚਾਚਾ ਜੀ, ਸਾਰਾ ਨਗਰ ਹੀ, ਸਾਰਾ ਪਿੰਡ ਹੀ, ਐਨ ਆਰ I ਵੀਰ, ਫੌਜੀ ਵੀਰ ਜਾਂ ਬਾਹਰੋਂ ਆਮ ਸਮਾਜ, ਦੁਕਾਨਦਾਰ ਵੀਰ ਇੱਥੇ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਆ। ਅਸੀਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਆ। ਪਿੰਡ ਦੀ ਪੰਚਾਇਤ, ਸਾਡੇ ਨਾਲ ਮੈਂਬਰ ਸਾਹਿਬ ਬਲਵਿੰਦਰ ਸਿੰਘ ਜੀ ਆ, ਉਹਨਾਂ ਨੇ ਸਰਪੰਚ ਵੱਲੋਂ ਵੀ ਸਾਨੂੰ ਬਹੁਤ ਹੀ ਯੋਗਦਾਨ ਮਿਲਦਾ ਆ ਤੇ ਆਉਣ ਵਾਲੇ ਸਮੇਂ ਵਿੱਚ ਜੋ ਸਾਡੀਆਂ ਛੋਟੀਆਂ-ਮੋਟੀਆਂ ਕਮੀਆਂ ਆ, ਉਹਨਾਂ ਨੂੰ ਅਸੀਂ ਸਰਪੰਚ ਸਾਹਿਬ, ਮੈਂਬਰ ਸਾਹਿਬ ਤੋਂ ਅਸੀਂ ਗੁਜ਼ਾਰਿਸ਼ ਕਰਦੇ ਆ, ਉਹ ਪੂਰੀਆਂ ਕਰਨਗੀਆਂ ਤੇ ਮਹਾਰਾਜ ਇਦਾਂ ਹੀ ਕਿਰਪਾ ਕਰਦਾ ਰਹੇ ਤੇ ਇਦਾਂ ਹੀ ਮੇਲੇ ਚੱਲਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਫਤਾ ਜੀ ਦੇ ਸਥਾਨਾਂ ਤੇ ਸਾਲਾਨਾ ਜੋੜ ਮੇਲਾ ਮਨਾਉਂਦਿਆਂ ਹੋਇਆਂ ਟਾਈਮ ਟੀਵੀ ਵਾਲੇ ਜੋ ਵੀ ਆਏ ਹਨ, ਨਿਊਜ਼ ਵਾਲੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਸਾਰੀ ਪੰਚਾਇਤ ਵੱਲੋਂ, ਨਗਰ ਢੋਟੀਆਂ ਦੇ ਪੰਚਾਇਤ ਵੱਲੋਂ ਤੇ ਸਾਰੇ ਜੋ ਵੀ ਸੰਗਤਾਂ ਤੇ ਸਾਡੀ ਕਮੇਟੀ ਆ ਧੰਨ ਧੰਨ ਬਾਬਾ ਫਤਾ ਜੀ ਦੀ, ਇਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਦਾਂ ਹੀ ਅੱਗੇ ਤੋਂ ਸਾਡੇ ਮੇਲਿਆਂ ਤੇ ਆਉਂਦੇ ਜਾਂਦੇ ਰਹਿਣ, ਜੋ ਕਿ ਦੇਸ਼ ਵਿਦੇਸ਼ ਵਿੱਚ ਬੈਠੇ ਲੋਕ ਜਿਹੜੇ ਆ, ਸਾਡੇ ਵੀਰ ਆ, ਉਹ ਇਹਨਾਂ ਨੂੰ ਆਨਲਾਈਨ ਸੁਣਦੇ ਰਹਿਣ ਤੇ ਵੇਖਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਰੋਮ ਦੀ ਸੰਗਤ ਹੋਏ ਕੇ ਉਦਾਸ ਜੀ, ਆਖਰੀ ਦਾ ਮੇਲਾ ਸੀ। ਰੋਮ ਦੀ ਸੰਗਤ ਹੋਏ ਕੇ ਉਦਾਸ ਜੀ, ਆਖਰੀ ਦਾ ਮੇਲਾ ਸੀ, ਓਏ ਆਖਰੀ ਦਾ ਮੇਲਾ ਸੀ।
ਕਰਤਾਰ ਸਿੰਘ ਜੋਗ ਪਾਪਾ ਦਾ ਪਲਟਣਾ ਲਾਹੌਰ ਦੀ ਬੂੰਦ ਡਾਰ ਕੇ, ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਹੋ
ਤੁਸੀਂ ਉਹਦੇ ਬੋਲਾਂ ਤੋਂ ਨੀ ਮੁੱਖ
ਵੱਟਣਾ, ਉਹ ਭੱਜਣਾ ਨੀ ਹਾਰ ਕੇ।
ਰਾਜ ਹੈ
ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ
ਪੱਟਣਾ ਲਾਹੌਰ
ਸੀਸ ਵਾਰ ਕੇ।
ਸਾਹਿਬਜ਼ਾਦਾ ਧੁੰਮ ਪਾ ਦੂਗਾ ਮੈਦਾਨ ਮੇ, ਸ਼ਾਂਤਮਈ ਤੋੜ ਦਊ। ਸਾਹਿਬਜ਼ਾਦਾ ਧੁੰਮ ਪਾ ਦੂਗਾ ਮੈਦਾਨ ਮੇ, ਸ਼ਾਂਤਮਈ ਤੋੜ ਦਊ। ਗੱਜੂਗਾ ਮਰਦ ਬਣ ਕੇ ਮੈਦਾਨ ਮੇ, ਮੁਗਲਾਂ ਨੂੰ ਰੋੜ ਦੂ, ਉਹ ਮੁਗਲਾਂ ਨੂੰ ਰੋੜ ਦਊ।
ਦੁਨੀਆਂ ਦੇ ਵਿੱਚੋਂ ਇਹੋ ਲਾ ਖੱਟਣਾ ਅਵਤਾਰ ਧਾਰ ਕੇ।
ਰਾਜ ਹੈ
ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਪੰਜ ਪੈਸੇ ਪੰਜ ਪੈਸੇ ਤੇ ਨਾਲੇ ਲਹਿ ਮਦਾਲਿਆ ਤੇ ਲਗਾਇਆ ਬਿੰਦ ਨੂੰ, ਅੱਗੇ ਰੱਖ ਸੀਸ ਗੁਰਾਂ ਦੇ ਝੁਕਾ ਲਿਆ ਹਰ ਗੋਬਿੰਦ ਨੂੰ ਜੀ, ਹਰ ਗੋਬਿੰਦ ਨੂੰ।
ਸਿੱਖੋ ਤੁਸਾਂ ਆਪੋ ਵਿੱਚ ਦੀ ਨਿਫਟਣਾ ਉਹ ਰਹਿਣਾ ਨਾਲ ਪਿਆਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ
ਸੀਸ ਵਾਰ ਕੇ। ਓ ਬਾਬੇ ਬੁੱਢੇ ਲਾਇਆ ਮੱਥੇ ਤੇ ਸ਼ਤਾਬ ਜੀ, ਤਿਲਕ ਨਾਲ ਚੁੱਭ ਕੇ, ਨਾਲੇ ਦਿੱਤਾ ਛੇਵੇਂ ਗੁਰਾਂ ਦਾ ਖਿਤਾਬ ਜੀ ਗੁਰ ਗੱਦੀ ਸੌਂਪ ਕੇ, ਨਾਲੇ ਦਿੱਤਾ ਛੇਵੇਂ ਗੁਰਾਂ ਦਾ ਖਿਤਾਬ ਜੀ ਗੁਰ ਗੱਦੀ ਸੌਂਪ ਕੇ।
ਮੀਰ ਪੀਰ ਦੀਆਂ ਤੇ ਕਦੋਂ ਹਟਣਾ ਜਪਾਲੀਆਂ ਸ਼ਿੰਗਾਰ ਕੇ।
ਪ੍ਰਧਾਨ ਨੂੰ ਆਖਾਂ ਆ ਜਾਓ ਉਧਰ ਕਮਰੇ 'ਚ।
ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਸੀਸ ਆਓ ਸਾਹਿਬਜ਼ਾਦਾ ਧੁੰਮ ਪਾ ਦੂਗਾ ਮੈਦਾਨ ਮੇ ਸ਼ਾਂਤਮਈ ਤੋੜ ਦਊ, ਸਾਹਿਬਜ਼ਾਦਾ ਧੁੰਮ ਪਾ ਦੂਗਾ ਮੈਦਾਨ ਮੇ ਸ਼ਾਂਤਮਈ ਤੋੜ ਦਊ, ਗੱਜੂਗਾ ਮਰਦ ਬਣ ਕੇ ਮੈਦਾਨ ਮੇ ਮੁਗਲਾਂ ਨੂੰ ਰੋੜ ਦੂ, ਉਹ ਮੁਗਲਾਂ ਨੂੰ ਰੋੜ ਦਊ।
ਦੁਨੀਆ ਦੇ ਵਿੱਚੋਂ ਇਹੋ ਲਾਹਾ ਖੱਟਣਾ ਅਵਤਾਰ ਧਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਆਓ ਪੰਜ ਪੈਸੇ ਪੰਜ ਪੈਸੇ ਤੇ ਨਾਲੇ ਲਹਿ ਮਦਾਲਿਆ ਤੇ ਲਗਾਇਆ ਬਿੰਦ ਨੂੰ, ਅੱਗੇ ਰੱਖ ਸੀਸ ਗੁਰਾਂ ਦੇ ਝੁਕਾ ਲਿਆ ਹਰ ਗੋਬਿੰਦ ਨੂੰ ਜੀ, ਹਰ ਗੋਬਿੰਦ ਨੂੰ।
ਸਿੱਖੋ ਤੁਸਾਂ ਆਪੋ ਵਿੱਚ ਦੀ ਨਿਫਟਣਾ ਉਹ ਰਹਿਣਾ ਨਾਲ ਪਿਆਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ
ਸੀਸ ਵਾਰ ਕੇ। ਆਓ ਬਾਬੇ ਬੁੱਢੇ ਲਾਇਆ ਮੱਥੇ ਤੇ ਸ਼ਤਾਬ ਜੀ, ਤਿਲਕ ਨਾਲ ਚੁੱਭ ਕੇ, ਨਾਲੇ ਦਿੱਤਾ ਛੇਵੇਂ ਗੁਰਾਂ ਦਾ ਖਿਤਾਬ ਜੀ ਗੁਰ ਗੱਦੀ ਸੌਂਪ ਕੇ, ਨਾਲੇ ਦਿੱਤਾ ਛੇਵੇਂ ਗੁਰਾਂ ਦਾ ਖਿਤਾਬ ਜੀ ਗੁਰ ਗੱਦੀ ਸੌਂਪ ਕੇ।
ਮੀਰ ਪੀਰ ਦੀਆਂ ਤੇ ਕਦੋਂ ਹਟਣਾ ਜਪਾਲੀਆਂ ਸ਼ਿੰਗਾਰ ਕੇ।
ਪ੍ਰਧਾਨ ਨੂੰ ਆਖਾਂ ਆ ਜਾਓ ਉਧਰ ਕਮਰੇ 'ਚ।
ਰਾਜ ਹੈ ਮਲੇਸ਼ਾ ਦਾ ਜੜ੍ਹਾਂ ਤੋਂ ਪੱਟਣਾ ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾ ਦਾ ਜੜ੍ਹਾਂ
ਆਪੋ ਨਾ ਨਹੀਂ ਮੋਬਾਈਲ।
ਪਟਨਾ ਲਾਹੌਰ।
ਲਾਹੌਰ ਸੀਸ ਵਾਰ ਕੇ।
ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀ ਸਾਧ ਸੰਗਤ ਜੀ, ਇਹ ਸਾਡਾ ਸਾਲਾਨਾ ਜੋੜਾ ਜੋੜ ਮੇਲਾ ਮਨਾਉਣ ਦਾ ਇਹ ਪ੍ਰਸਿੱਧ ਆ ਕਿ ਹਾੜੀ ਦੇ ਵਿੱਚੋਂ ਜਦੋਂ ਹਾੜੀ ਆਉਂਦੀ ਆ, ਇਹ ਸਾਡੀਆਂ ਦੋ ਪੱਤੀਆਂ ਬਾਬਾ ਹਰੀਆ, ਬਾਬਾ ਬੰਦਾ, ਉਹਨਾਂ ਦਾ ਵੱਡ ਵਡੇਰਾ ਹੋਇਆ ਜਠੇਰੇ ਆ ਸਾਡੇ।
ਵਾਹਿਗੁਰੂ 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 ਜੀ। ਸਤਨਾਮ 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 ਜੀ।
ਇੱਥੇ ਆਣ ਕੇ ਗੁਰੂ ਕਾ ਲੰਗਰ ਪਾਣੀ ਚੱਲਦਾ, ਹਾਜ਼ਰੀ ਭਰਦੇ ਆਣ ਕੇ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਸਰਪੰਚ ਸਾਹਿਬ ਦੇ ਸੁਪੁੱਤਰ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਆਏ ਨੇ, ਕਦਰਦਾਨੀ ਦਾ ਧੰਨਵਾਦ। ਸਰਦਾਰ ਇੰਦਰਜੀਤ ਸਿੰਘ ਜੀ ਗਿੱਲ ਸਾਹਿਬ, ਮੈਂਬਰ ਸਾਹਿਬ, ਜਦੋਂ ਹੋਲਾ ਮਹੱਲਾ ਆਉਂਦਾ ਹੈ ਬੜਾ ਇਹ ਵੀਰ ਪਿਆਰ ਕਰਦੇ ਨੇ ਤੇ ਰੋਜ਼ ਸਾਨੂੰ ਮਿਲ ਕੇ ਜਾਣਾ, ਇਹ ਪਿਆਰ ਦੀਆਂ ਖੇਡਾਂ ਹੈ। ਗੁਰੂ ਸਾਹਿਬ ਵੀ ਕਹਿੰਦੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੰਜ ਸੌ ਰੁਪਇਆ ਉਹਨਾਂ ਵੱਲੋਂ ਆਇਆ, ਬਾਬਾ ਫੱਤਾ ਜੀ ਸਿਰ ਤੇ ਮਿਹਰ ਭਰੇ ਹੱਥ ਰੱਖਣ। ਸਰਦਾਰ ਕੁਲਵਿੰਦਰ
ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਣਾ ਵਾ।
ਚਲੋ ਮੈਂ ਦੱਸੇ ਨਾਲ ਕਰ ਦਿੰਦਾ, ਸਮਾਂ ਮੁੱਕੂਗਾ। ਇਹ ਭਾਜੀ ਹੁਣਾਂ ਵੱਲੋਂ ਵੱਡੇ ਸਨਮਾਨ ਆਏ ਨੇ, ਮਹਾਰਾਜ ਚੜ੍ਹਦੀ ਕਲਾ।
ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ।
ਬੜੇ ਪੁਰਾਣੇ ਗੁਰੂ ਘਰ ਦੇ ਸੇਵਾਦਾਰ, ਉਹਨਾਂ ਨੇ ਬੇਨਤੀ ਕਰ ਹੀ ਦਿੱਤੀ ਹੈ ਕਿ ਮਹਾਨ ਬ੍ਰਹਮ ਗਿਆਨੀ ਤਤਵੇਤੇ ਧੰਨ ਧੰਨ ਬਾਬਾ ਫਤਾ ਜੀ।
ਅਸੀਂ ਨੀ ਗੇ ਚੰਗੇ ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ, ਬਾਣੀ ਜਾਚ ਦੱਸਦੀ, ਉਹ ਬਾਣੀ ਜਾਚ ਦੱਸਦੀ। ਅਸੀਂ ਨੀ ਗੇ ਚੰਗੇ ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ। ਅਸੀਂ ਨੀ ਗੇ ਚੰਗੇ ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ। ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀਭਾਂ ਰਸ ਦੀ। ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀਭਾਂ ਰਸ ਦੀ।
ਓ ਬੈਂਕੇ ਵਾਂਗੂ ਸੋਹਣਿਆ ਓਏ ਬੈਂਕੇ ਜੋ ਬਣਾ ਲੈ ਕੰਮ ਖਾਰ ਜ਼ਿੰਦਗੀ, ਉਹ ਦੇਖ ਕੈਸੇ ਫੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ।
ਸੂਰਵਿੰਡ ਜਥਾ ਪਹੁੰਚ ਚੁੱਕਾ ਹੈ। ਆਓ ਹੁਣ ਸਤਿਗੁਰ ਦੇ ਚਰਨਾਂ ਵਿੱਚ ਇੱਕ ਬੰਦਨਾ, ਤੇ ਉਦੋਂ ਬਾਅਦ ਵੀਰਾਂ ਨੂੰ ਹੁਕਮ ਹੋਇਆ ਸੀ ਭਾਜੀ ਰਵਿੰਦਰ ਸਿੰਘ ਹੋਣਾ ਵੱਲੋਂ ਵੀ ਕਿ ਹੋਲੇ ਮਹੱਲੇ ਤੇ ਤੁਸੀਂ ਨਗਰ ਦੀ ਇੱਕ ਕਵਿਤਾ ਗਾਈ ਸੀ, ਪਿੰਡ ਢੋਡੀਆਂ ਪੈਦਾ ਕੀਤੇ ਦੇਸ਼ ਭਗਤ ਸਿੰਘ ਸੂਰੇ। ਸਾਰਾ
ਜੀ, ਹੁਣ ਅਸੀਂ ਸਾਰੇ ਮੇਲੇ ਦੀ ਕਵਰਿੰਗ ਕਰਦੇ ਹੋਏ ਪਹੁੰਚੇ ਆ ਜਿੱਥੇ ਅੰਨ ਭੰਡਾਰਾ ਤਿਆਰ ਹੋ ਰਿਹਾ, ਲੰਗਰ ਤਿਆਰ ਹੋ ਰਿਹਾ, ਉੱਥੇ ਪਹੁੰਚੇ ਆ। ਤੇ ਸੇਵਾਦਾਰ ਆ ਦੇਖੋ ਬਿਲਕੁਲ ਤਿਆਰ ਬਰ ਤਿਆਰ ਹੋ ਕੇ ਆਪਣੇ ਆਪਣੀ ਡਿਊਟੀ ਦੇ ਉੱਤੇ ਤਾਇਨਾਤ ਨੇ ਤੇ ਬੜੇ ਰੀਝਾਂ ਪ੍ਰੀਤਾਂ ਦੇ ਨਾਲ ਲੰਗਰ ਨੂੰ ਤਿਆਰ ਕਰ ਰਹੇ ਨੇ। ਤੇ ਆਪਾਂ ਵੀਰ ਜੀ ਹੁਣਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਜਦੋਂ ਸੇਵਾ ਕਰਦੇ ਆ ਇਹਨਾਂ ਦੇ ਮਨ ਨੂੰ ਕੀ ਖੁਸ਼ੀ ਮਿਲਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਦੋਂ ਅਸੀਂ ਇੱਥੇ ਬਹੁਤ ਖੁਸ਼ੀ ਮਿਲਦੀ ਹੈ ਜੀ ਸੇਵਾ ਕਰਕੇ, ਸੇਵਾ ਭਾਵਨਾ ਨਾਲ ਸਾਰੇ ਵੀਰ ਜਿਹੜੇ ਸੇਵਾ ਕਰਨ ਡਏ ਆ ਤੇ ਬਹੁਤ ਖੁਸ਼ੀ ਹੁੰਦੀ ਆ ਮਨ ਨੂੰ ਜਦੋਂ ਅਸੀਂ ਸੇਵਾ ਕਰਦੇ ਹਾਂ ਇੱਥੇ ਲੰਗਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।